ਕਮਲ ਚਨੌਨ ਦਾ ਤਾਂ ਦੁਪੱਟਾ ਹੀ ਲੈ ਲਈਏ ਤਾਂ ਮਾਣ ਨਹੀਂ ਹੁੰਦਾ, ਤੇ ਫਿਰ ਆਪਾਂ ਤਾਂ ਸੂਟ ਤਿਆਰ ਕਰ ਦਿੱਤੇ। ਜਿਨ੍ਹਾਂ ਭੈਣਾਂ ਨੂੰ ਪਿਓਰ ਫੈਬਰਿਕ ਦਾ ਬਹੁਤ ਸ਼ੌਂਕ ਹੁੰਦਾ ਨਾ, ਉਹਨਾਂ ਵਾਸਤੇ ਆਪਾਂ ਸੂਟ ਤਿਆਰ ਕੀਤੇ ਨੇ। ਕਮਲ ਚਨੌਨ ਦਾ ਫੈਬਰਿਕ ਲਾ ਕੇ ਉੱਪਰ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਇਹਦੇ ਵਿੱਚ ਤੁਸੀਂ ਆਲ ਓਵਰ ਸੂਟ ਵੀ ਰੱਖ ਸਕਦੇ ਹੋ, ਸ਼ਰਟ ਵੀ ਲੈ ਸਕਦੇ ਹੋ। 2.5 ਮੀਟਰ ਤੋਂ ਉੱਪਰ ਕੱਟ ਤੁਸੀਂ ਲੈ ਸਕਦੇ ਹੋ। 700 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਫੈਬਰਿਕ ਮਿਲ ਜਾਏਗਾ। ਔਰ ਜਿਹੜੇ ਦੁਪੱਟੇ ਉੱਪਰ ਸ਼ੋ ਹੋ ਰਹੇ ਨੇ, ਇਹ ਦੁਪੱਟੇ ਐਕਸਟਰਾ ਤੋਂ ਹੋਣਗੇ। ਤੁਸੀਂ ਇਹਨਾਂ ਦੇ ਨਾਲ ਮੈਚਿੰਗ ਕਰਕੇ ਵੀ ਲੈ ਸਕਦੇ ਹੋ। ਜੇ ਇਕੱਲਾ ਦੁਪੱਟਾ ਲੈਣਾ ਤਾਂ ਵੀ ਤੁਸੀਂ ਲੈ ਸਕਦੇ ਹੋ। ਦੁਪੱਟੇ ਦੇ ਉੱਪਰ ਪ੍ਰੋਪਰ ਅਸੀਂ ਬਹੁਤ ਹੀ ਮਿਹਨਤ ਦੇ ਨਾਲ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਔਰ ਦੁਪੱਟੇ ਦਾ ਪ੍ਰਾਈਸ ਰਹੇਗਾ ਜੀ 4500 ਰੁਪਏ ਐਕਸਟਰਾ ਤੋਂ। ਸੋ ਦੋਨੋਂ ਪੀਸਾਂ ਦੇ ਵਿੱਚ ਕੋਈ ਵੀ ਤੁਸੀਂ ਪੀਸ ਐਕਸਟਰਾ ਐਕਸਟਰਾ ਇਕੱਲਾ ਇਕੱਲਾ ਪੀਸ ਲੈ ਸਕਦੇ ਹੋ ਔਰ ਜੇ ਤੁਸੀਂ ਇਕੱਠਾ ਕੰਬੀਨੇਸ਼ਨ ਲੈਣਾ ਤਾਂ ਲੈ ਸਕਦੇ ਹੋ। ਸੋ ਡੋਲਾ ਸਿਲਕ ਦੇ ਉੱਪਰ ਬਹੁਤ ਹੀ ਪਿਆਰਾ ਜਿਹਾ ਮਸ਼ੀਨ ਵਰਕ ਦੇ ਸੂਟ ਰੈਡੀ ਹੋ ਕੇ ਆਏ ਨੇ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਰਾਇਲ ਜਿਹੇ ਕਲਰਸ ਐਡ ਹੋ ਕੇ ਆਏ ਨੇ। ਇਹਨਾਂ ਕਲਰਸ ਦੇ ਵਿੱਚ ਤੁਸੀਂ ਪਲੇਨ ਬਾਟਮ ਲੈ ਸਕਦੇ ਹੋ ਜਾਂ ਆਲ ਓਵਰ ਸੂਟ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ ਰੈਡੀ ਹੋਣਗੇ। ਸੋ ਇਹ ਫੈਬਰਿਕ ਹੁੰਦੇ ਨੇ ਰਾਇਲ ਸਰਦਾਰੀ ਫੈਬਰਿਕ। ਇਹਨਾਂ ਨੂੰ ਆਰਡਰ ਕਰਨ ਲਈ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜੀ। Thank you.